ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਅਸੀਂ ਡਿਫਰੈਂਟ ਕੋਰਟਸ ਡਿਫਰੈਂਟ ਪਾਰਕਸ 'ਚ ਬਣਾ ਰਹੇ ਸੀ। ਹੁਣ ਸਾਡੇ ਛੇ ਕੋਰਟ ਬਣ ਕੇ ਤਿਆਰ ਹੋ ਗਏ ਤੇ ਚੌਦਾਂ ਕੋਰਟ ਹੋਰ ਬਣਨ ਜਾ ਰਹੇ ਆ, ਤੇ ਉਸ ਤੋਂ ਬਾਅਦ ਅਸੀਂ ਇੰਟਰ ਵਾਰਡ ਲੀਗ ਕਰਾਣੀ ਹੈ, ਜਿਹੜੀ ਕਿ ਮਾਰਚ ਬੱਚਿਆਂ ਦੇ ਪੇਪਰਾਂ ਤੋਂ ਬਾਅਦ ਇਮੀਡੀਏਟਲੀ ਸਟਾਰਟ ਕਰਤੀ ਜਾਏਗੀ ਔਰ ਮਾਰਚ ਐਂਡ ਤੱਕ ਉਹਨੂੰ ਕੰਪਲੀਟ ਕਰਾਂਗੇ। ਸੋ ਸਾਡੀ ਕੋਸ਼ਿਸ਼ ਇੱਕੋ ਹੀ ਸੀ, ਜਿਹਦੇ ਤੇ ਸਾਨੂੰ ਬਹੁਤ ਬਲੇਸਿੰਗਸ ਰਹੀਆਂ ਉੱਪਰ ਵਾਲੇ ਦੀਆਂ, ਤੁਹਾਡੇ ਸਾਰਿਆਂ ਦਾ ਪਿਆਰ ਰਿਹਾ, ਸਾਰੇ ਹਲਕੇ ਵਾਲਿਆਂ ਨੇ ਪਿਆਰ ਦਿੱਤਾ। ਅਸੀਂ ਸਟੇਡੀਅਮਸ ਬਣਾ ਕੇ ਬੱਚਿਆਂ ਨੂੰ ਥੋੜਾ ਆਈਪੈਡਸ ਤੋਂ, ਕੰਪਿਊਟਰਸ ਤੋਂ ਤੇ ਟੈਲੀਫੋਨਸ ਤੋਂ ਦੂਰ ਕਰਕੇ ਗੇਮਸ ਇਨਵੋਲਵ ਕਰੀਏ। ਸੋ ਤੁਹਾਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਡੈਫੀਨੇਟਲੀ ਜਦੋਂ ਇਹ ਸਾਰੇ ਕੋਰਟ ਕੰਪਲੀਟ ਹੋ ਜਾਣ, ਤੁਸੀਂ ਵੀ ਉਹਨਾਂ ਪਾਰਕਾਂ 'ਚ ਜਾ ਕੇ ਸੈਰ ਕਰਨੀ ਹੈ, ਕਿਉਂਕਿ ਉਹਨਾਂ ਦੇ ਵਿੱਚ ਕੁਝ ਸਿੰਥੈਟਿਕ ਕੋਰਟ ਵੀ ਬਣੇ ਨੇ, ਗੇਮਸ ਖੇਲਣੀਆਂ ਨੇ, ਬੈਡਮਿੰਟਨ ਕੋਰਟਸ ਨੇ, ਵਾਲੀਬਾਲ ਨੇ, ਕ੍ਰਿਕਟ ਦੇ ਗਰਾਊਂਡਸ ਬਣ ਰਹੀਆਂ। ਮੈਂ ਥੋੜਾ ਜਿਹਾ ਡਿਵੈਲਪਮੈਂਟ ਨੂੰ ਡਿਫਰੈਂਟ ਤਰੀਕੇ ਨਾਲ ਸਟਾਰਟ ਕੀਤਾ। ਸੋ ਇਸ ਫਿਟ ਸੈਂਟਰਲ ਦੀ ਮੁਹਿੰਮ ਨੂੰ ਸਕਸੈਸਫੁਲ ਕਰਨ ਲਈ ਮੈਨੂੰ ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ। ਸ਼ੁਕਰੀਆ।